ਪਾਕਿਸਤਾਨ ਦੇ ਸਾਬਕਾ ਖਿਡਾਰੀ ਕਾਮਰਾਨ ਅਕਮਲ ਨੇ ਚੱਲਦੇ ਮੈਚ ਕਮੈਂਟਰੀ ਕਰਦਿਆਂ ਹੋਇਆਂ ਕਿਹਾ ਕਿ ਸਿੱਖਾਂ ਦੇ ਜਿਹੜੇ ਆ ਉਹ 12 ਵੱਜ ਗਏ ਆ। ਇਹਦੇ ਨਾਲ ਨਾਲ ਲੱਗਦਾ ਮੈਨੂੰ ਕਈ ਹੋਰ ਵੀ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ ਇਹਦੇ ਤੇ ਟਰੋਲ ਵੀ ਕੀਤੇ ਆ, ਪਰ ਇਹ ਸੋਚ ਲਿਓ ਵੀ ਸਿੱਖਾਂ ਦੇ 12 ਵੱਜਦੇ ਕਦੋਂ ਸੀ। ਤੁਹਾਨੂੰ ਦੱਸ ਦਈਏ ਕਿ ਮੁਗਲਾਂ ਦੇ ਸਮੇਂ ਜਦੋਂ ਸਾਡੇ ਭਾਰਤ ਪਾਕਿਸਤਾਨ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਸੀਗੀਆਂ, ਜਦੋਂ ਉਹਨਾਂ ਨੂੰ ਮੁਗਲ ਚੱਕ ਕੇ ਲੈ ਜਾਂਦੇ ਸੀਗੇ ਨਾ ਤੇ ਲਿਜਾ ਕੇ ਇੱਥੋਂ ਗਜਨੀ ਦੇ ਬਾਜ਼ਾਰ 'ਚ ਵੇਚਦੇ ਸੀ, ਤਾਂ ਉਸ ਟਾਈਮ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਸੀਗੇ, ਤਾਂ ਉਸ ਟਾਈਮ ਇਹ ਬੀਬੀਆਂ ਨੇ ਗੁਹਾਰ ਲਗਾਈ ਸੀ ਸਿੱਖਾਂ ਦੇ ਕੋਲੇ ਕਿ ਭਾਈ ਸਾਡੀ ਇੱਜ਼ਤ ਲੁੱਟੀ ਜਾਂਦੀ ਹੈ, ਸਾਨੂੰ ਬੇਪਤ ਕੀਤਾ ਜਾਂਦਾ, ਸਾਨੂੰ ਬਾਜ਼ਾਰਾਂ 'ਚ ਵੇਚਿਆ ਜਾਂਦਾ ਤੇ ਸਾਡੀ ਰਾਖੀ ਕੀਤੀ ਜਾਵੇ, ਸਾਨੂੰ ਬਚਾਇਆ ਜਾਵੇ। ਤਾਂ ਫਿਰ ਜੱਸਾ ਸਿੰਘ ਜੀ ਨੇ ਇੱਕ ਮਿਸ਼ਨ ਬਣਾਇਆ ਸੀਗਾ ਤੇ 12 ਵਜੇ ਰਾਤ ਨੂੰ 12 ਵਜੇ ਧਾਵਾ ਬੋਲ ਕੇ ਬੀਬੀਆਂ ਨੂੰ ਬਚਾ ਕੇ ਲਿਆਉਂਦੇ ਸੀ ਤੇ ਲਗਭਗ 25,000 ਦੇ ਕਰੀਬ, 25 ਤੋਂ 30,000 ਦੇ ਕਰੀਬ ਬੀਬੀਆਂ ਨੂੰ ਛੁਡਵਾ ਕੇ ਲਿਆਂਦਾ ਸੀਗਾ ਉਸ ਬਾਜ਼ਾਰਾਂ ਚੋਂ। ਤਾਂ ਇਸ ਤਰੀਕੇ ਨਾਲ ਵੱਜਦੇ ਸੀ ਸਿੱਖਾਂ ਦੇ 12। ਤੇ ਇਹੋ ਜਿਹੇ ਘਟੀਆ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਇਹਦੇ 12 ਵਜੇ ਦੇ ਪਿੱਛੇ 12 ਵਜੇ ਦਾ ਇਤਿਹਾਸ ਕੀ ਹੈ। ਤੇ ਐਵੇਂ ਜ਼ਬਾਨ ਹਰੇਕ ਨੂੰ ਦਿੱਤੀ ਹੈ, ਜ਼ਬਾਨ ਜਾਨਵਰ ਨੂੰ ਵੀ ਦਿੱਤੀ ਤੇ ਬੰਦੇ ਨੂੰ ਵੀ ਦਿੱਤੀ ਹੈ। ਤੇ ਥੋੜਾ ਜਿਹਾ ਜੇ ਬੰਦਾ ਸੋਚ ਕੇ ਬੋਲੇ ਤਾਂ ਚੰਗਾ ਹੁੰਦਾ, ਪਰ ਜੇ ਕਿਸੇ ਹੋਰ ਨੂੰ ਵੀ ਇਹ ਸ਼ੱਕ ਆ ਨਾ 12 ਵਜਣ ਵਾਲੀ ਗੱਲ ਕਰਦੇ, ਤਾਂ ਉਹ ਵੀਡੀਓ ਇਹਨੂੰ ਜ਼ਰੂਰ ਦਿਖਾ ਦਿਆ ਜੀ, ਪਤਾ ਲੱਗ ਜੇ ਵੀ ਸਿੰਘਾਂ ਦੇ 12 ਕਿਵੇਂ ਵੱਜਦੇ ਤੇ ਕਿਉਂ ਵੱਜਦੇ ਆ। ਪਾਕਿਸਤਾਨ ਦੇ ਸਾਬਕਾ ਖਿਡਾਰੀ ਕਾਮਰਾਨ ਅਕਮਲ ਨੇ ਚੱਲਦੇ ਮੈਚ ਕਮੈਂਟਰੀ ਕਰਦਿਆਂ ਹੋਇਆਂ ਕਿਹਾ ਕਿ ਸਿੱਖਾਂ ਦੇ ਜਿਹੜੇ ਆ ਉਹ 12 ਵੱਜ ਗਏ ਆ। ਇਹਦੇ ਨਾਲ ਨਾਲ ਲੱਗਦਾ ਮੈਨੂੰ ਕਈ ਹੋਰ ਵੀ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ ਇਹਦੇ ਤੇ ਟਰੋਲ ਵੀ ਕੀਤੇ ਆ, ਪਰ ਇਹ ਸੋਚ ਲਿਓ ਵੀ ਸਿੱਖਾਂ ਦੇ 12 ਵੱਜਦੇ ਕਦੋਂ ਸੀ। ਤੁਹਾਨੂੰ ਦੱਸ ਦਈਏ ਕਿ ਮੁਗਲਾਂ ਦੇ ਸਮੇਂ ਜਦੋਂ ਸਾਡੇ ਭਾਰਤ ਪਾਕਿਸਤਾਨ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਸੀਗੀਆਂ, ਜਦੋਂ ਉਹਨਾਂ ਨੂੰ ਮੁਗਲ ਚੱਕ ਕੇ ਲੈ ਜਾਂਦੇ ਸੀਗੇ ਨਾ ਤੇ ਲਿਜਾ ਕੇ ਇੱਥੋਂ ਗਜਨੀ ਦੇ ਬਾਜ਼ਾਰ 'ਚ ਵੇਚਦੇ ਸੀ, ਤਾਂ ਉਸ ਟਾਈਮ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਸੀਗੇ, ਤਾਂ ਉਸ ਟਾਈਮ ਇਹ ਬੀਬੀਆਂ ਨੇ ਗੁਹਾਰ ਲਗਾਈ ਸੀ ਸਿੱਖਾਂ ਦੇ ਕੋਲੇ ਕਿ ਭਾਈ ਸਾਡੀ ਇੱਜ਼ਤ ਲੁੱਟੀ ਜਾਂਦੀ ਹੈ, ਸਾਨੂੰ ਬੇਪਤ ਕੀਤਾ ਜਾਂਦਾ, ਸਾਨੂੰ ਬਾਜ਼ਾਰਾਂ 'ਚ ਵੇਚਿਆ ਜਾਂਦਾ ਤੇ ਸਾਡੀ ਰਾਖੀ ਕੀਤੀ ਜਾਵੇ, ਸਾਨੂੰ ਬਚਾਇਆ ਜਾਵੇ। ਤਾਂ ਫਿਰ ਜੱਸਾ ਸਿੰਘ ਜੀ ਨੇ ਇੱਕ ਮਿਸ਼ਨ ਬਣਾਇਆ ਸੀਗਾ ਤੇ 12 ਵਜੇ ਰਾਤ ਨੂੰ 12 ਵਜੇ ਧਾਵਾ ਬੋਲ ਕੇ ਬੀਬੀਆਂ ਨੂੰ ਬਚਾ ਕੇ ਲਿਆਉਂਦੇ ਸੀ ਤੇ ਲਗਭਗ 25,000 ਦੇ ਕਰੀਬ, 25 ਤੋਂ 30,000 ਦੇ ਕਰੀਬ ਬੀਬੀਆਂ ਨੂੰ ਛੁਡਵਾ ਕੇ ਲਿਆਂਦਾ ਸੀਗਾ ਉਸ ਬਾਜ਼ਾਰਾਂ ਚੋਂ। ਤਾਂ ਇਸ ਤਰੀਕੇ ਨਾਲ ਵੱਜਦੇ ਸੀ ਸਿੱਖਾਂ ਦੇ 12। ਤੇ ਇਹੋ ਜਿਹੇ ਘਟੀਆ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਵੀ ਇਹਦੇ 12 ਵਜੇ ਦੇ ਪਿੱਛੇ 12 ਵਜੇ ਦਾ ਇਤਿਹਾਸ ਕੀ ਹੈ। ਤੇ ਐਵੇਂ ਜ਼ਬਾਨ ਹਰੇਕ ਨੂੰ ਦਿੱਤੀ ਹੈ, ਜ਼ਬਾਨ ਜਾਨਵਰ ਨੂੰ ਵੀ ਦਿੱਤੀ ਤੇ ਬੰਦੇ ਨੂੰ ਵੀ ਦਿੱਤੀ ਹੈ। ਤੇ ਥੋੜਾ ਜਿਹਾ ਜੇ ਬੰਦਾ ਸੋਚ ਕੇ ਬੋਲੇ ਤਾਂ ਚੰਗਾ ਹੁੰਦਾ, ਪਰ ਜੇ ਕਿਸੇ ਹੋਰ ਨੂੰ ਵੀ ਇਹ ਸ਼ੱਕ ਆ ਨਾ 12 ਵੱਜਣ ਵਾਲੀ ਗੱਲ ਕਰਦੇ, ਤਾਂ ਉਹ ਵੀਡੀਓ ਇਹਨੂੰ ਜ਼ਰੂਰ ਦਿਖਾ ਦਿਆ ਜੀ, ਪਤਾ ਲੱਗ ਜੇ ਵੀ ਸਿੰਘਾਂ ਦੇ 12 ਕਿਵੇਂ ਵੱਜਦੇ ਤੇ ਕਿਉਂ ਵੱਜਦੇ ਆ। ਪਾਕਿਸਤਾਨ ਦੇ ਸਾਬਕਾ ਖਿਡਾਰੀ ਕਾਮਰਾਨ ਅਕਮਲ ਨੇ ਚੱਲਦੇ ਮੈਚ ਕਮੈਂਟਰੀ ਕਰਦਿਆਂ ਹੋਇਆਂ ਕਿਹਾ ਕਿ ਸਿੱਖਾਂ ਦੇ ਜਿਹੜੇ ਆ ਉਹ 12 ਵੱਜ ਗਏ ਆ। ਇਹਦੇ ਨਾਲ ਨਾਲ ਲੱਗਦਾ ਮੈਨੂੰ ਕਈ ਹੋਰ ਵੀ ਨੌਜਵਾਨਾਂ ਨੇ ਸੋਸ਼ਲ ਮੀਡੀਆ ਤੇ ਇਹਦੇ ਤੇ ਟਰੋਲ ਵੀ ਕੀਤੇ ਆ, ਪਰ ਇਹ ਸੋਚ ਲਿਓ ਵੀ ਸਿੱਖਾਂ ਦੇ 12 ਵੱਜਦੇ ਕਦੋਂ ਸੀ।
ਤੁਹਾਨੂੰ ਦੱਸ ਦਈਏ ਕਿ ਮੁਗਲਾਂ ਦੇ ਸਮੇਂ ਜਦੋਂ ਸਾਡੇ ਭਾਰਤ ਪਾਕਿਸਤਾਨ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਸੀਗੀਆਂ, ਜਦੋਂ ਉਹਨਾਂ ਨੂੰ ਮੁਗਲ ਚੱਕ ਕੇ ਲੈ ਜਾਂਦੇ ਸੀਗੇ ਨਾ, ਤੇ ਲਿਜਾ ਕੇ ਇੱਥੋਂ ਗਜਨੀ ਦੇ ਬਾਜ਼ਾਰ 'ਚ ਵੇਚਦੇ ਸੀ, ਤਾਂ ਉਸ ਟਾਈਮ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਸੀਗੇ, ਤਾਂ ਉਸ ਟਾਈਮ ਇਹ ਬੀਬੀਆਂ ਨੇ ਗੁਹਾਰ ਲਗਾਈ ਸੀ ਸਿੱਖਾਂ ਦੇ ਕੋਲੇ ਕਿ ਭਾਈ ਸਾਡੀ ਇੱਜ਼ਤ ਲੁੱਟੀ ਜਾਂਦੀ ਹੈ, ਸਾਨੂੰ ਬੇਪਤ ਕੀਤਾ ਜਾਂਦਾ, ਸਾਨੂੰ ਬਾਜ਼ਾਰਾਂ 'ਚ ਵੇਚਿਆ ਜਾਂਦਾ ਹੈ ਤੇ ਸਾਡੀ ਰਾਖੀ ਕੀਤੀ ਜਾਵੇ, ਸਾਨੂੰ ਬਚਾਇਆ ਜਾਵੇ। ਤਾਂ ਫਿਰ ਜੱਸਾ ਸਿੰਘ ਜੀ ਨੇ ਇੱਕ ਮਿਸ਼ਨ ਬਣਾਇਆ ਸੀਗਾ ਤੇ 12 ਵਜੇ, ਰਾਤ ਨੂੰ 12 ਵਜੇ ਧਾਵਾ ਬੋਲ ਕੇ ਬੀਬੀਆਂ ਨੂੰ ਬਚਾ ਕੇ ਲਿਆਉਂਦੇ ਸੀ ਤੇ ਲਗਭਗ 25,000 ਦੇ ਕਰੀਬ, 25 ਤੋਂ 30,000 ਦੇ ਕਰੀਬ ਬੀਬੀਆਂ ਨੂੰ ਛੁਡਵਾ ਕੇ ਲਿਆਂਦਾ ਸੀਗਾ ਉਸ ਬਾਜ਼ਾਰਾਂ ਚੋਂ। ਤਾਂ ਇਸ ਤਰੀਕੇ ਨਾਲ ਵੱਜਦੇ ਸੀ ਸਿੱਖਾਂ ਦੇ 12। ਤੇ ਇਹੋ ਜਿਹੇ